ਹਾਕੀ ਸਾਡੀ ਮਨਪਸੰਦ ਖੇਡ ਹੈ ਜੀ ਤੇ ਅਸੀਂ ਸ਼ੁਰੂ ਤੋਂ ਹਾਕੀ ਖੇਡਦੇ ਆਏ ਜੀ।
ਕਿੰਨੇ ਸਾਲ ਤੋਂ ਵੀਰੇ ਪ੍ਰੈਕਟਿਸ ਕਰ ਰਹੇ ਹੋ? ਕਿੰਨੇ ਸਾਲ ਹੋ ਗਏ ਖੇਡਦੇ ਹੋ?
ਸਾਨੂੰ 10 ਸਾਲ ਹੋ ਗਏ ਜੀ।
10 ਸਾਲ ਹੋ ਗਏ। ਅੱਛਾ, ਕਿੱਥੇ ਕਿੱਥੇ ਖੇਡੇ ਹੋ ਹੁਣ ਤੱਕ? ਡਿਸਟ੍ਰਿਕਟ, ਸਟੇਟ, ਨੈਸ਼ਨਲ?
ਹਾਂਜੀ, ਸਟੇਟ ਤੱਕ ਖੇਡੇ ਜੀ ਅਸੀਂ।
ਸਟੇਟ ਤੱਕ ਖੇਡੇ ਹੋ।
ਹਾਂਜੀ।
ਮੈਂ ਜੀ ਤਿੰਨ ਟਾਈਮ ਨੈਸ਼ਨਲ ਖੇਡਿਆ ਜੀ, ਉੜੀਸਾ ਤੇ ਦੋ ਵਾਰੀ ਉੜੀਸਾ ਖੇਡਿਆ ਜੀ, ਇੱਕ ਵਾਰੀ ਬੰਗਲਾਦੇਸ਼ ਉੱਧਰ ਗਏ ਸੀਗੇ ਜੀ। ਹਾਂਜੀ।
ਤਾਂ ਲੱਗਦਾ ਪੰਜਾਬ ਦੇ ਵਿੱਚ ਹਾਕੀ ਜਿਹੜੀ ਬੜੀ ਹਰਮਨ ਪਿਆਰੀ ਗੇਮ ਹੈ, ਕਿਉਂਕਿ ਬਾਕੀ ਸਟੇਟਾਂ ਦੇ ਵਿੱਚ ਕ੍ਰਿਕਟ ਜ਼ਿਆਦਾ, ਜਦੋਂ ਕਿ ਕੁਝ ਕੁ ਸਟੇਟਾਂ ਹੀ ਹੈ ਜਿੱਥੇ ਹਾਕੀ ਨੂੰ ਪ੍ਰਫੁੱਲਿਤ ਕੀਤਾ ਜਾਂਦਾ ਜ਼ਿਆਦਾ।
ਹਾਂਜੀ, ਪੰਜਾਬ 'ਚ ਹੀ ਸਭ ਤੋਂ ਵੱਧ ਹਾਕੀ ਖੇਡੀ ਜਾਂਦੀ ਹੈ ਜੀ।
ਸੋ ਸਭ ਤੋਂ ਵਧੀਆ ਖਿਡਾਰੀ ਕਿਹੜਾ ਲੱਗਦਾ ਤੁਹਾਨੂੰ? ਮਤਲਬ ਕਿਹੜਾ ਵਧੀਆ ਪਲੇਅਰ ਪਸੰਦ ਹੈ?
ਆਪਣੀ ਆਪਣੀ ਚੋਇਸ ਹੈ ਜੀ, ਸਭ ਵਧੀਆ ਹੀ ਖੇਡਦੇ ਜੀ।
ਅੱਛਾ, ਹੁਣ ਤਾਂ ਇੰਡੀਆ ਟੀਮ ਦਾ ਕੈਪਟਨ ਵੀ ਆਪਣਾ ਹਰਮਨ ਹੈ, ਸਰਪੰਚ ਕਹਿੰਦੇ ਉਹਨੂੰ।
ਹਾਂਜੀ।
ਪਸੰਦ ਹੈ ਹਾਕੀ?
ਹਾਂਜੀ, ਸਾਰੇ ਵਧੀਆ ਲੱਗਦੇ।
ਤੁਸੀਂ ਕੀ ਸੋਚਿਆ, ਕਿੱਥੇ ਤੱਕ ਜਾਣਾ ਖੇਡਣ ਲੈਵਲ?
ਆਪਣੀ ਕੋਸ਼ਿਸ਼ ਕਰਾਂਗੇ ਫੁੱਲ ਜੀ, ਜਿੱਥੋਂ ਤੱਕ ਖੇਡਿਆ ਗਿਆ। ਆਪਦਾ ਦਿਲੋਂ, ਹਾਂਜੀ, ਆਪਦਾ ਦਿਲੋਂ ਖੇਡਾਂਗੇ ਜੀ।
ਹੁਣ ਹਾਕੀ ਬਹੁਤ ਆਪਣੀਆਂ ਬੁਲੰਦੀਆਂ ਤੇ ਜਾ ਰਹੀ ਹੌਲੀ ਹੌਲੀ। ਦੋ ਲਗਾਤਾਰ ਬ੍ਰੌਂਜ਼ ਮੈਡਲ ਆਪਣੇ ਆਏ ਓਲੰਪਿਕਸ 'ਚ। ਹੌਲੀ ਹੌਲੀ ਅਸੀਂ ਗੋਲਡ ਨੂੰ ਕਰਾਂਗੇ ਅਗਲੀ ਸਾਲ ਤੋਂ ਉਦੋਂ ਅਗਲੇ ਸਾਲ। ਟਰਾਈ ਚੱਲ ਰਹੀ ਪੂਰੀ ਤੇ ਆਪਣੀ ਸਰਕਾਰ ਬਹੁਤ ਮਦਦ ਕਰ ਰਹੀ ਹੈ ਸਪੋਰਟਸ ਲਈ, ਬਹੁਤ ਪੈਸੇ ਦੇ ਰਹੀ ਹੈ, ਇਨਫਰਾਸਟ੍ਰਕਚਰ ਵਧੀਆ ਬਣਾ ਰਹੀ ਆ। ਆਹ ਸਾਡੀ ਟਰਫ ਹੁਣ ਨਵੀਂ ਲੱਗੀ ਹੈ ਜੀ, ਚੌਥੀ ਟਰਫ ਲੱਗ ਚੁੱਕੀ ਹੈ ਜੀ ਇਹ ਤੇ।
ਸਰ, ਲੱਗਦਾ ਵੀ ਇੰਡੀਆ ਦਾ ਬਹੁਤ ਵੱਡਾ ਇਤਿਹਾਸ ਰਿਹਾ ਤੇ ਪੰਜਾਬ ਦੇ ਯੋਗਦਾਨ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਪੰਜਾਬ ਦਾ ਤਾਂ ਸਭ ਤੋਂ ਵੱਧ ਯੋਗਦਾਨ ਰਿਹਾ ਜੀ। 11 11 ਪਲੇਅਰ ਆ ਜੀ ਐਤਕੀ ਸਾਡੀ ਟੀਮ 'ਚ ਹੁਣ ਜਿਹੜੇ ਖੇਡ ਰਹੇ ਆ। ਦੋ ਤਿੰਨ ਪਲੇਅਰ ਇੱਥੋਂ ਅਕੈਡਮੀ ਦੇ ਨੇ। ਹਰਮਨਪ੍ਰੀਤ ਵੀ ਇੱਥੋਂ ਹੀ ਗਿਆ ਸਾਡੀ ਅਕੈਡਮੀ 'ਚੋਂ, ਇੱਥੋਂ ਲੁਧਿਆਣਿਓਂ, ਜਿਹੜਾ ਕੈਪਟਨ ਇੰਡੀਆ ਦਾ, ਸਰਪੰਚ ਸਾਹਿਬ। ਤੇ ਸਾਡੇ ਵੀਸੀ ਸਾਹਿਬ ਬਹੁਤ ਸਾਨੂੰ ਸਹਿਯੋਗ ਦਿੰਦੇ ਆ ਇੱਥੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ। ਉਹ ਬਹੁਤ ਪ੍ਰਮੋਟ ਕਰਦੇ ਆ, ਜਦੋਂ ਉਹਨਾਂ ਨੂੰ ਕਹੀਏ ਉਦੋਂ ਹੀ ਆ ਜਾਂਦੇ ਆ ਤੇ ਜਦੋਂ ਜੋ ਕੁਝ ਮੰਗੀਏ ਉਹਨਾਂ ਨੂੰ ਸਪੋਰਟਸ ਲਈ, ਸਪੈਸ਼ਲੀ ਹਾਕੀ ਨੂੰ ਬਹੁਤ ਲਵ ਕਰਦੇ ਆ।
ਸਰ, ਕੁੜੀਆਂ ਦੀ ਟੀਮ ਵੀ ਕਾਫੀ ਜਿਹੜਾ ਵਧੀਆ ਕਰ ਰਹੀ ਹੈ। ਪਿਛਲੀ ਵਾਰ ਵੀ ਸੈਮੀਫਾਈਨਲ ਦੇ ਵਿੱਚ ਜਾ ਕੇ ਬਾਹਰ ਹੋਈ, ਬੜਾ ਟਫ ਮੈਚ ਸੀ ਓਲੰਪਿਕ ਦੇ ਵਿੱਚ। ਕਿਸ ਤਰ੍ਹਾਂ ਦੇਖਦੇ ਹੋ? ਲੱਗਦਾ ਵੀ ਹੁਣ ਨਰਸਰੀ ਦੁਬਾਰਾ ਤੋਂ ਖਾਸ ਕਰਕੇ ਨੌਜਵਾਨ ਸਾਡੇ ਬੱਚੇ, ਉਹਨਾਂ 'ਚ ਚੇਤਨਾ ਜਾਗੀ ਹੈ ਫਿਰ?
ਬਹੁਤ ਬਹੁਤ ਬਹੁਤ। ਪਿੰਡਾਂ ਦੇ ਵਿੱਚ ਇੰਨੀਆਂ ਅਕੈਡਮੀਆਂ ਬਣ ਗਈਆਂ ਕੁੜੀਆਂ ਦੀਆਂ। ਹੁਣ ਸਾਡੇ ਦਰੋਣਾਚਾਰੀਆ ਬਲਦੇਵ ਸਿੰਘ ਵੀ ਹਰਿਆਣੇ ਨੂੰ ਛੱਡ ਕੇ ਪੰਜਾਬ 'ਚ ਆ ਗਏ ਆ। ਉਹ ਵੀ ਬਹੁਤ ਪੇਨਸ ਲੈ ਰਹੇ ਆ ਬੱਚਿਆਂ ਨੂੰ, ਕੋਚਾਂ ਨੂੰ ਟ੍ਰੇਨਡ ਕਰਦੇ ਆ, ਕੋਚਾਂ ਦੀ ਉਹ ਲਾਉਂਦੇ ਆ, ਕਲੀਨਿਕ ਲਾਉਂਦੇ ਆ।
ਇਵੈਂਟ ਨੂੰ ਲੈ ਕੇ ਜ਼ਰੂਰ ਗੱਲ ਹੋਈ ਹੈ ਕਿ ਪੰਜਾਬ ਦੇ ਵਿੱਚ ਪਿਛਲੇ ਸਾਲਾਂ ਦੇ ਦੌਰਾਨ ਇਵੈਂਟ ਥੋੜੇ ਜਿਹੇ ਘੱਟ ਰਹੇ ਨੇ, ਇਸ ਤੋਂ ਲੱਗਦਾ ਹੈ ਕਿ ਦੁਬਾਰਾ ਇਹ ਕੋਸ਼ਿਸ਼ ਚਾਹੀਦੀ ਹੈ ਵੀ ਦੁਬਾਰਾ ਚਲਾਇਆ ਜਾਵੇ।
ਇਹ ਕਰਨਗੇ ਜੀ, ਹੁਣ ਸ਼ੁਰੂ ਹੋ ਰਿਹਾ ਜੀ ਇਵੈਂਟ ਵੀ। ਹਾਕੀ ਨੂੰ ਬਹੁਤ ਉਤਸ਼ਾਹ ਦੇ ਰਿਹਾ। ਦੋ ਵਾਰੀ ਬ੍ਰੌਂਜ਼ ਲੈ ਕੇ ਹਾਕੀ ਆਪਣੀ ਹੁਣ ਬੁਲੰਦੀਆਂ ਨੂੰ ਜਾ ਰਹੀ ਹੈ ਤੇ ਇਵੈਂਟਸ ਵੀ ਹੁਣ ਹੋਣਗੇ ਹੌਲੀ ਹੌਲੀ।
ਸੋ ਹਾਕੀ ਨੂੰ 100 ਸਾਲ ਹੋ ਗਏ ਨੇ ਤੇ ਸਾਰਾ ਕੰਟਰੀ ਤੇ ਪੰਜਾਬ, ਸਾਰੇ ਜ਼ਿਲ੍ਹੇ ਤਕਰੀਬਨ ਮਨਾ ਰਹੇ ਨੇ ਇਹਨੂੰ। ਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜਿਹੜੀ ਹੈਗੀ ਹੈ, ਇਹਦਾ ਵੀ ਖੇਤੀ ਦੇ ਨਾਲ ਨਾਲ ਜਿਹੜੀ ਖੇਡਾਂ ਨੇ, ਖਾਸ ਕਰਕੇ ਹਾਕੀ ਦੇ ਨਾਲ ਬਹੁਤ ਵੱਡਾ ਸੰਬੰਧ ਰਿਹਾ ਸਾਡਾ।
ਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚੋਂ ਤਿੰਨ ਓਲੰਪੀਅਨ ਹਾਕੀ ਦੇ ਜਿਹੜੇ ਕੈਪਟਨ ਰਹੇ ਨੇ, ਉਹ ਇੱਥੋਂ ਪੈਦਾ ਹੋਏ ਨੇ। ਉਸ ਤੋਂ ਬਾਅਦ ਸਾਡੇ ਕੋਲ ਹੁਣ ਐਸਟ੍ਰੋਟਰਫ ਵੀ ਹੈਗਾ ਇੱਥੇ, ਤੇ ਹੁਣ ਇਸੇ 2 ਮਹੀਨੇ ਪਹਿਲਾਂ ਅਸੀਂ ਇੱਕ ਨਵਾਂ ਐਸਟ੍ਰੋਟਰਫ ਜਿਹੜਾ ਹੈਗਾ ਉਹ ਫਿਰ ਤਿਆਰ ਕੀਤਾ ਇੱਥੇ, 10 ਸਾਲ ਅੱਗੇ ਹੋਰ ਵਧੀਆ ਚੱਲੂਗਾ ਹੁਣ। ਸੋ ਨਾਲ ਨਾਲ ਇੱਥੇ ਅਕੈਡਮੀਜ਼ ਹੈਗੀਆਂ ਲੁਧਿਆਣੇ ਜ਼ਿਲ੍ਹੇ ਦੇ ਵਿੱਚ, ਪੰਜਾਬ ਦੇ ਵਿੱਚ, ਉਹਨਾਂ ਦੇ ਬੱਚੇ ਵੀ ਖੇਡਣ ਆਉਂਦੇ ਨੇ ਤੇ ਅਸੀਂ ਵੀ ਆਪਣੀ ਇੱਥੋਂ ਦੀ ਟੀਮ ਤਿਆਰ ਕਰ ਰਹੇ ਹਾਂ। ਸੋ ਅੱਜ ਜੋ 100 ਸਾਲ ਪੂਰੇ ਹੋਏ ਨੇ ਤੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਅਗਲੇ ਸਾਲ 'ਚ, ਜਦੋਂ ਸਾਡੇ ਕੋਲ ਹਾਕੀ ਐਸਟ੍ਰੋਟਰਫ ਬਣੀ ਸੀ ਉਦੋਂ ਵੀ ਅਸੀਂ ਇੰਨੇ ਅੱਛੇ ਖਿਡਾਰੀ ਪੈਦਾ ਕੀਤੇ, ਹੁਣ ਤਾਂ ਐਸਟ੍ਰੋਟਰਫ ਹੈਗਾ ਸਾਡੇ ਕੋਲ, ਤਾਂ ਅਸੀਂ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਗੇਮ ਹੈਗੀ ਇਹ ਫਿਰ ਵਧੇ ਤੇ ਫੁੱਲੇ ਤੇ ਅਸੀਂ ਫਿਰ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਪੰਜਾਬ ਵੱਲੋਂ ਆਪਣੀਆਂ ਟੀਮਾਂ ਭੇਜੀਏ।
ਸਰ, ਲੱਗਦਾ ਪੰਜਾਬ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਰਹੀ ਹੈ, ਭਾਵੇਂ ਉਹ ਗੋਲਡ ਮੈਡਲ ਲਿਆਣੇ ਹੋਣ, ਭਾਵੇਂ ਓਲੰਪਿਕ ਦੇ ਵਿੱਚ। ਇਸ ਵਾਰ ਵੀ ਲਗਾਤਾਰ ਦੋ ਵਾਰ ਸਾਡੇ ਜਿਹੜੇ ਬ੍ਰੌਂਜ਼ ਮੈਡਲ ਆਏ ਓਲੰਪਿਕ ਦੇ ਵਿੱਚ, ਸੋ ਟੀਮ ਹਾਕੀ ਦੀ ਫਿਰ ਉੱਠ ਰਹੀ ਹੈ, ਤਾਂ ਲੱਗਦਾ ਕਿ ਨਰਸਰੀ ਜਿਹੜੀ ਹੈ ਉਹ ਪੰਜਾਬ ਹੀ ਰਹੀ ਹੈ ਹਾਕੀ ਨੂੰ ਲੈ ਕੇ।
ਹਾਂ, ਬਿਲਕੁਲ ਸਹੀ ਹੈ। ਹਾਕੀ ਦੀ ਟੀਮ ਫੇਰ ਉੱਠ ਰਹੀ ਹੈ, ਸਰਕਾਰ ਬਹੁਤ ਮਦਦ ਕਰ ਰਹੀ ਹੈ, ਆਪਣਾ ਜੋ ਇਨਫਰਾਸਟ੍ਰਕਚਰ ਹੈ ਉਹ ਡਿਵੈਲਪ ਹੋ ਰਹੀ ਹੈਗੀ ਹੈ। ਆ ਹੁਣ ਲੜਕੀਆਂ ਦੀ ਜਿਹੜੀ ਕ੍ਰਿਕਟ ਦੀ ਟੀਮ ਹੋਈ, ਉੱਥੇ ਵੀ ਕੈਪਟਨ ਸਾਡੀ ਪੰਜਾਬੀ ਸੀ। ਸੋ ਆਪਣਾ ਪੰਜਾਬ ਉੱਤੇ ਜਾ ਰਿਹਾ ਖੇਡਾਂ ਦੇ ਵਿੱਚ ਤੇ ਯੂਨੀਵਰਸਿਟੀ ਦਾ ਵੀ ਆਪਣਾ ਬਹੁਤ ਵੱਡਾ ਰੋਲ ਹੈ ਤੇ ਇੱਥੋਂ ਦੇ ਸਾਡੇ ਅਲੂਮਨਾਈ ਹੀ ਹੈਗੇ ਜਿਹੜੇ ਕਿ ਬਹੁਤ ਇਹਨੂੰ ਪਿਆਰ ਕਰਦੇ ਨੇ ਤੇ ਉਹ ਇਸ ਚਾਹੁੰਦੇ ਨੇ ਕਿ ਜਿਹੜੀ ਸਾਡੀ ਇੱਥੋਂ ਦੀ ਹੈ ਟਰਫ ਹੈ, ਗਿੱਲ ਸਾਹਿਬ ਮੇਰੇ ਨਾਲ ਖੜ੍ਹੇ ਨੇ, ਇਹਨਾਂ ਨੇ ਪਹਿਲਾਂ ਵੀ ਕੋਸ਼ਿਸ਼ ਕੀਤੀ ਕਿ ਜਲਦੀ ਜਲਦੀ, ਤੇ ਨੀਟਾ ਜੀ ਨੇ, ਗਰੇਵਾਲ ਸਾਹਿਬ ਤੇ ਪੂਨੀਆ ਸਾਹਿਬ ਨੇ, ਜਿਹੜੇ ਸਾਡੇ ਹੀ ਅਲੂਮਨਾਈ ਨੇ, ਤੇ ਉਹ ਚਾਹੁੰਦੇ ਨੇ ਕਿ ਇਹਨੂੰ ਸਾਰੀ ਗੇਮ ਨੂੰ ਅਸੀਂ ਹੋਰ ਇੱਥੇ ਬੜ੍ਹਾਵਾ ਦਈਏ।